ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਬਰਕਤ ਦੇ ਅਗਲੇ ਪਾਰਟ ਬਾਰੇ ਦੱਸਣ ਜਾ ਰਹੇ ਹਾਂ ਕਿ ਇਸ ਵਿੱਚ ਕਿਵੇਂ ਮਾਸੀ ਨੇ ਅਮਨ ਨਾਲ ਮਿਸਬਿਹੇਵ ਕੀਤਾ, ਮਾਸੀ ਨੇ ਅਮਨ ਨੂੰ ਕਿੱਦਾਂ ਖਰੀਆਂ ਖੋਟੀਆਂ ਸੁਣਾਈਆਂ ਅਤੇ ਉਸ ਨਾਲ ਕੀ ਕੀ ਜ਼ੁਲਮ ਕੀਤੇ, ਉਸ ਨੂੰ ਕਿਵੇਂ ਉਹਨਾਂ ਨੇ ਧੱਕੇ ਮਾਰ ਮਾਰ ਕੇ ਘਰੋਂ ਬਾਹਰ ਕੱਢਿਆ, ਜਿਸ ਵਿੱਚ ਵਿੱਕੀ ਨੇ ਵੀ ਉਹਨਾਂ ਦਾ ਪੂਰਾ ਸਾਥ ਦਿੱਤਾ, ਬਲਕਿ ਉਹ ਤਾਂ ਖੁਦ ਉਸ ਨੂੰ ਜਾ ਕੇ ਉਸਦੇ ਘਰ ਤੱਕ ਛੱਡ ਕੇ ਆਇਆ। ਜਦੋਂ ਇਸ ਗੱਲ ਦਾ ਪ੍ਰੀਤ ਨੂੰ ਪਤਾ ਲੱਗਾ ਤਾਂ ਪ੍ਰੀਤ ਦੇ ਦਿਲ ਵਿੱਚ ਇੱਕ ਵਾਰ ਫਿਰ ਤੋਂ ਸ਼ੱਕ ਪੈਦਾ ਹੋਇਆ ਕਿ ਕਿਤੇ ਅਮਨ ਦੀਆਂ ਸਾਰੀਆਂ ਗੱਲਾਂ ਸੱਚ ਤਾਂ ਨਹੀਂ ਹਨ, ਕਿਤੇ ਮੇਰੇ ਘਰਦਿਆਂ ਦੀਆਂ ਸਾਰੀਆਂ ਗੱਲਾਂ ਸੱਚ ਤਾਂ ਨਹੀਂ ਹਨ। ਮੰਮੀ ਤੇ ਇਸ ਨਾਲ ਇਵੇਂ ਦਾ ਬਿਹੇਵ ਕਰ ਰਹੇ ਹਨ ਜਿੱਦਾਂ ਕਿਤੇ ਇਹ ਕਿਤੋਂ ਬਾਹਰੋਂ ਫੜ ਕੇ ਆਈ ਹੁੰਦੀ ਹੈ। ਕੁਝ ਦਿਨ ਪਹਿਲਾਂ ਤਾਂ ਮੰਮੀ ਅਮਨ ਅਮਨ ਕਹਿੰਦੇ ਥੱਕਦੇ ਨਹੀਂ ਸੀ, ਪਰ ਹੁਣ ਉਹ ਅਮਨ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਣ ਲਈ ਕਾਹਲੇ ਪਏ ਹੋਏ ਨੇ ਕਿ ਇਹ ਜਲਦੀ ਜਲਦੀ ਇੱਥੋਂ ਚਲੀ ਜਾਵੇ। ਬਹੁਤ ਜ਼ਿਆਦਾ ਬਹਿਸ ਬਸਈਆ ਕਰਨ ਤੋਂ ਬਾਅਦ ਜਦੋਂ ਅਮਨ ਉਹਨਾਂ ਨੂੰ ਕਹਿੰਦੀ ਹੈ ਕਿ ਮੈਂ ਇਸ ਘਰ ਵਿੱਚ ਇੱਕ ਪਲ ਵੀ ਨਹੀਂ ਰਹਿਣਾ, ਅਤੇ ਉਸਦੀ ਮਾਸੀ ਉਸਨੂੰ ਕਹਿੰਦੀ ਹੈ ਕਿ ਹਾਂ, ਦਫਾ ਹੋ ਇੱਥੋਂ ਜਲਦੀ, ਤੈਨੂੰ ਤਾਂ ਅਸੀਂ ਇੱਕ ਪਲ ਵੀ ਇੱਥੇ ਨਾ ਰੱਖੀਏ। ਉੱਤੋਂ ਦੀ ਜਦੋਂ ਉਹ ਘਰ ਜਾਣ ਲੱਗਦੀ ਹੈ ਤਾਂ ਉਹ ਵਿੱਕੀ ਨੂੰ ਵੀ ਫੋਨ ਕਰਕੇ ਕਹਿੰਦੀ ਹੈ ਕਿ ਅਮਨ ਘਰੋਂ ਚਲੀ ਗਈ ਹੈ, ਤੂੰ ਉਸਨੂੰ ਆਪ ਜਾ ਕੇ ਉਸਦੇ ਘਰ ਤੱਕ ਛੱਡ ਕੇ ਆ, ਕਿ ਜੇ ਉਹ ਇੱਦਾਂ ਚਲੀ ਗਈ ਤਾਂ ਉਸਨੇ ਆਪਣੀ ਮਾਂ ਨੂੰ ਚਾਰ ਗੱਲਾਂ ਲਗਾ ਕੇ ਬੋਲਣੀਆਂ ਹਨ। ਪ੍ਰੀਤ ਸੋਚਦੀ ਹੈ ਕਿ ਇਹ ਇੱਦਾਂ ਕਿਉਂ ਕਰ ਰਹੇ ਹਨ। ਅਤੇ ਤੁਸੀਂ ਦੇਖਿਆ ਕਿ ਕਿੱਦਾਂ ਅਮਨ ਨੇ ਮਾਸੀ ਨੂੰ ਕਿਹਾ ਕਿ ਤੁਸੀਂ ਤਾਂ ਆਪਣਿਆਂ ਦੇ ਨਹੀਂ ਬਣੇ ਤਾਂ ਮੇਰੇ ਕਿੱਥੋਂ ਬਣਨਾ ਹੈ। ਨਾ ਤੁਸੀਂ ਅੱਜ ਤੱਕ ਮੇਰੇ ਲਈ ਕੋਈ ਕੰਮ ਕੀਤਾ ਅਤੇ ਨਾ ਤੁਸੀਂ ਕਦੀ ਮੈਨੂੰ ਕੋਈ ਕੱਪੜਾ ਲੀੜਾ ਲੈ ਕੇ ਦਿੱਤਾ, ਅਤੇ ਹਰ ਵਾਰ ਤੁਸੀਂ ਬਸ ਮੇਰੇ ਤੋਂ ਕੰਮ ਹੀ ਕਰਵਾਉਂਦੇ ਰਹੇ ਹੋ, ਹਰ ਵੇਲੇ ਮਤਲਬ ਹੀ ਕੱਢਦੇ ਰਹੇ ਹੋ। ਜਦੋਂ ਮੰਮੀ ਨੇ ਵਿੱਕੀ ਨੂੰ ਸਾਰੀਆਂ ਗੱਲਾਂ ਦਾ ਦੱਸਿਆ ਅਤੇ ਵਿੱਕੀ ਨੇ ਕਿਹਾ ਕਿ ਤੁਸੀਂ ਉਸਨੂੰ ਕਿਉਂ ਜਾਣ ਦਿੱਤਾ, ਤਾਂ ਉਸਦੀ ਮੰਮੀ ਕਹਿੰਦੀ ਕਿ ਨਹੀਂ, ਜੇ ਉਹ ਤੈਨੂੰ ਰਸਤੇ 'ਚ ਮਿਲ ਗਈ ਤਾਂ ਉਹਨੂੰ ਆਪ ਉਸਦੇ ਘਰ ਤੱਕ ਛੱਡ ਕੇ ਆਈਂ, ਵਾਪਸ ਨਾ ਲੈ ਕੇ ਆਈਂ। ਰਸਤੇ ਵਿੱਚ ਜਾਂਦੇ ਜਾਂਦੇ ਵਿੱਕੀ ਨੂੰ ਅਮਨ ਮਿਲ ਜਾਂਦੀ ਹੈ ਅਤੇ ਉਹ ਕਹਿੰਦੀ ਹੈ ਕਿ ਮੈਨੂੰ ਮਾਸੀ ਨੇ ਬਹੁਤ ਬੁਰਾ ਭਲਾ ਬੋਲਿਆ ਅਤੇ ਉਸਨੇ ਮੈਨੂੰ ਕੰਨੋਂ ਫੜ ਕੇ ਘਰੋਂ ਬਾਹਰ ਕੱਢ ਦਿੱਤਾ ਅਤੇ ਕਿਹਾ ਕਿ ਤੂੰ ਇੱਥੋਂ ਚਲੀ ਜਾ, ਅਤੇ ਮੈਂ ਹੁਣ ਇੱਥੋਂ ਜਾ ਰਹੀ ਹਾਂ, ਮੈਂ ਦੁਬਾਰਾ ਹੁਣ ਵਾਪਸ ਇਸ ਘਰ ਵਿੱਚ ਕਦੀ ਨਹੀਂ ਆਵਾਂਗੀ। ਵਿੱਕੀ ਅੰਦਰੋਂ ਤਾਂ ਬਹੁਤ ਖੁਸ਼ ਸੀ, ਪਰ ਉੱਪਰੋਂ ਉੱਪਰੋਂ ਉਸਨੂੰ ਕਹਿ ਰਿਹਾ ਸੀ ਕਿ ਕੋਈ ਗੱਲ ਨਹੀਂ, ਜਿਸ ਘਰ ਵਿੱਚ ਦੋ ਭਾਂਡੇ ਹੁੰਦੇ ਹਨ ਉਹ ਖੜਕਦੇ ਹੀ ਹਨ, ਅਤੇ ਤੂੰ ਇਸ ਗੱਲ ਨੂੰ ਦਿਲ 'ਤੇ ਨਾ ਲਗਾ। ਅਤੇ ਦੂਜੇ ਪਾਸੇ ਤੁਸੀਂ ਦੇਖਿਆ ਕਿ ਜੀਤਾ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਬਹੁਤ ਖੁਸ਼ ਹੋਈ। ਉਸਨੇ ਇਹ ਦੇਖਿਆ ਕਿ ਇਹ ਤਾਂ ਸਾਡੇ ਸਕੇ ਨਹੀਂ ਬਣੇ ਅਤੇ ਇਹ ਕੱਲ੍ਹ ਦੀ ਆਈ ਕੁੜੀ ਜਿਹੜੀ ਇਹਨਾਂ ਨੇ ਪ੍ਰਧਾਨ ਬਣਾਈ ਹੋਈ ਸੀ, ਅੱਜ ਉਹਨਾਂ ਨੇ ਉਸ ਨਾਲ ਵੀ ਇਹੀ ਸਲੂਕ ਕੀਤਾ ਹੈ। ਅੰਦਰੋਂ ਅੰਦਰੀ ਤਾਂ ਜੀਤਾ ਬਹੁਤ ਖੁਸ਼ ਹੈ ਕਿ ਇਹਨਾਂ ਨਾਲੋਂ ਸਾਰੇ ਰਿਸ਼ਤੇ ਟੁੱਟਦੇ ਜਾ ਰਹੇ ਹਨ, ਅਤੇ ਸੋਨੂੰ ਵੀ ਬਹੁਤ ਖੁਸ਼ ਸੀ। ਸੋਨੂੰ ਨੇ ਕਿਹਾ ਕਿ ਇਹਨਾਂ ਨਾਲ ਇੱਦਾਂ ਹੀ ਹੋਣਾ ਚਾਹੀਦਾ ਹੈ। ਬਾਕੀ ਆਉਣ ਵਾਲੇ ਅਗਲੇ ਪਾਰਟ 'ਚ ਅਸੀਂ ਦੇਖਾਂਗੇ ਕਿ ਅਮਨ ਕੀ ਅਗਲਾ ਸਟੈਪ ਚੱਕਦੀ ਹੈ। ਤੁਹਾਡਾ ਸਾਰਿਆਂ ਦਾ ਸਾਡੇ ਚੈਨਲ 'ਤੇ ਆਉਣ ਲਈ ਬਹੁਤ ਬਹੁਤ ਧੰਨਵਾਦ।